ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਚਲੋ ਦੁਨੀਆ ਜਿਹੜੀ ਆ ਸਾਰੀ ਬਹੁਤ ਸਿਆਣੀ ਆ, ਆਪਾਂ ਕੋਈ ਮਤਲਬ ਬਹੁਤ ਜ਼ਿਆਦਾ ਵਿਦਵਾਨ ਨਹੀਂ ਹੈਗੇ, ਪਰ ਮੈਨੂੰ ਲੱਗਦਾ ਵੀ ਜਿਵੇਂ ਆਪਾਂ ਸਵੇਰੇ ਉੱਠ ਕੇ ਰੋਜ਼ ਦਾ ਹੀ ਆਪਣਾ ਕੰਮ ਹੁੰਦਾ ਲੇਡੀਜ਼ ਦਾ ਵੀ ਆਪਾਂ ਘਰ ਦੀ ਸਫਾਈ ਕਰਨੀ ਆ ਹੈ ਨਾ, ਅਤੇ ਜਿੰਨੀ ਕੁ ਪੋਸੀਬਲ ਹੁੰਦੀ, ਜਿੰਨੇ ਕੁ ਆਪਣਾ ਸਰੀਰ ਹਿੰਮਤ ਕਰਦਾ, ਆਪਾਂ ਘਰ ਦੀ ਸਾਫ਼ ਸਫਾਈ ਕਰਦੇ ਹਾਂ। ਪਰ ਕਿਤੇ ਜ਼ਿਆਦਾ ਜ਼ਰੂਰੀ ਆ ਰੋਜ਼ ਆਪਾਂ ਉੱਠ ਕੇ ਜੇ ਸਵੇਰੇ ਸਵੇਰੇ ਸੋਚ ਲਈਏ ਵੀ ਅਸੀਂ ਮਨ ਦੀ ਵੀ ਸਫਾਈ ਕਰਨੀ ਆ, ਜੋ ਕੱਲ੍ਹ ਹੋ ਗਿਆ, ਬੀਤ ਗਿਆ, ਉਹਨੂੰ ਵਿਸਰ ਜਾਣਾ ਵਾ, ਉਹਨੂੰ ਯਾਦ ਨਹੀਂ ਰੱਖਣਾ, ਆਪਣੇ ਮਨ ਨੂੰ ਗੰਧਲਾ ਨਹੀਂ ਹੋਣ ਦੇਣਾ, ਸਾਫ਼ ਸੁਥਰਾ ਬਣਾ ਕੇ ਰੱਖਣਾ, ਵੈਰ ਵਿਰੋਧ ਮਨ ਵਿੱਚ ਨਹੀਂ ਰੱਖਣਾ। ਹਾਂ, ਇਹ ਗੱਲਾਂ ਜਿੰਨੀਆਂ ਕਰਨੀਆਂ ਸੌਖੀਆਂ ਨਾ, ਉਨੀਆਂ ਇਹਨਾਂ ਨੂੰ ਪ੍ਰੈਕਟੀਕਲ ਕਰਨਾ ਬੜਾ ਔਖਾ ਹੁੰਦਾ, ਕਹਿਣੀਆਂ ਬੜੀਆਂ ਸੌਖੀਆਂ ਹੁੰਦੀਆਂ, ਪਰ ਜੇ ਬੰਦਾ ਮਨ ਬਣਾ ਲਏ ਤਾਂ ਦੁਨੀਆ 'ਤੇ ਕੁਝ ਵੀ ਜਿਹੜਾ ਵਾ ਉਹ ਇੰਪੋਸੀਬਲ ਨਹੀਂ ਹੈਗਾ। ਧੰਨੇ ਭਗਤ ਨੇ ਜਿਹੜਾ ਸੀ ਪੱਥਰ 'ਚੋਂ ਰੱਬ ਪਾ ਲਿਆ ਸੀ। ਚਲੋ ਆਪਾਂ ਇੰਨੇ ਭਗਤ ਬੰਦੇ ਨਹੀਂ, ਇੰਨੇ ਵਿਦਵਾਨ ਨਹੀਂ ਹੈਗੇ, ਪਰ ਆਪਾਂ ਇੰਨਾ ਤਾਂ ਕਰ ਸਕਦੇ ਹਾਂ ਨਾ ਵੀ ਆਪਾਂ ਨਿੱਕੀਆਂ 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 ਗੱਲਾਂ ਦੀ ਜਿਹੜੀ ਰੰਜਿਸ਼ ਮਨਾਂ ਵਿੱਚ ਪਾਲ ਲੈਂਦੇ ਹਾਂ। ਮਨ ਸਾਡਾ ਜਿਵੇਂ ਘਰ ਨਹੀਂ ਹੈ, ਜਦੋਂ ਆਪਾਂ ਘਰ ਦੀ ਰੈਗੂਲਰ ਸਫਾਈ ਨਹੀਂ ਕਰਦੇ ਤਾਂ ਘਰ 'ਚ ਬਹੁਤ ਗੰਦਗੀ ਫੈਲ ਜਾਂਦੀ ਆ, ਸੌ ਸੌ ਤਰ੍ਹਾਂ ਦੀਆਂ ਆਪਾਂ ਨੂੰ ਬਿਮਾਰੀਆਂ ਹੋਣ ਦਾ ਡਰ ਹੋ ਜਾਂਦਾ। ਇਸੇ ਤਰ੍ਹਾਂ ਸਾਡਾ ਮਨ ਹੁੰਦਾ ਵਾ, ਜਦੋਂ ਆਪਾਂ ਨਿੱਕੀਆਂ ਨਿੱਕੀਆਂ ਰੰਜਿਸ਼ਾਂ ਨੂੰ ਪਾਲਦੇ ਰਹਿੰਦੇ ਹਾਂ, ਸਾਡਾ ਮਨ ਵੀ ਬਿਮਾਰ ਹੋ ਜਾਂਦਾ, ਗੰਧਲਾ ਹੋ ਜਾਂਦਾ, ਸਾਡੇ ਸਰੀਰ ਨੂੰ ਵੀ ਬਿਮਾਰ ਕਰ ਦਿੰਦਾ। ਉਹਦੀ ਵਜ੍ਹਾ ਕਰਕੇ ਸਾਡੇ ਕਈ ਅਨਮੋਲ ਰਿਸ਼ਤੇ ਵੀ ਟੁੱਟ ਜਾਂਦੇ ਆ। ਉਹ ਜਿਹੜੇ ਰਿਸ਼ਤੇ ਆ ਨਾ, ਜਦੋਂ ਇੱਕ ਵਾਰੀ ਉਹਨਾਂ 'ਚ ਦਰਾੜ ਆ ਜਾਂਦੀ ਹੈ, ਦੁਬਾਰਾ ਉਹਨਾਂ ਨੂੰ ਬਣਾਉਣਾ ਸਵਾਰਨਾ ਬੜਾ ਔਖਾ ਹੋ ਜਾਂਦਾ ਵਾ। ਅਤੇ ਇਹਦਾ ਵਜ੍ਹਾ ਸਿਰਫ ਹੁੰਦੀ ਹੈ ਨਿੱਕੀਆਂ ਨਿੱਕੀਆਂ ਗੱਲਾਂ। ਜੇ ਅਸੀਂ ਉਹਨਾਂ ਨੂੰ ਰੋਜ਼ ਆਪਣੇ ਮਨ 'ਚੋਂ ਕੱਢ ਦਈਏ, ਇਹ ਨਹੀਂ ਕਿ ਉਹ ਜ਼ਿੰਦਗੀ 'ਚ ਗੱਲਾਂ ਹੋਣੀਆਂ ਨਹੀਂ ਆ, ਰੋਜ਼ ਹੀ ਹੋਣਾ ਵਾ। ਕਹਿੰਦੇ ਨੇ ਜਿੱਥੇ ਚਾਰ ਭਾਂਡੇ ਆ ਉੱਥੇ ਖੜਕਦੇ ਵੀ ਆ, ਅਤੇ ਸੋ ਇਹ ਸਾਰੇ ਘਰਾਂ ਦੇ ਚਾਰ ਭਾਂਡੇ ਖੜਕਣੇ ਹੀ ਖੜਕਣੇ ਆ। ਪਰ ਜੇ ਆਪਾਂ ਇਸ ਖੜਾਕ ਨੂੰ ਬਸ ਇੱਧਰੋਂ ਸੁਣਿਆ ਇੱਧਰੋਂ ਕੱਢਤਾ, ਮਨ 'ਚ ਕੁਝ ਠਹਿਰਾਈਏ ਹੀ ਨਾ, ਕਿਉਂਕਿ ਮਨ ਜਿਹੜਾ ਨਾ ਚੰਗੀਆਂ ਗੱਲਾਂ ਯਾਦ ਨਹੀਂ ਰੱਖਦਾ, ਮਾੜੀਆਂ ਗੱਲਾਂ ਯਾਦ ਰੱਖਦਾ ਵਾ। ਜੇ ਆਪਾਂ ਮਨ ਨੂੰ ਇਸ ਗੱਲ ਦੇ ਮਗਰ ਲਾ ਲਈਏ ਵੀ ਵਾਹਿਗੁਰੂ ਨੂੰ ਚੇਤੇ ਰੱਖ, ਇਹ ਗੱਲਾਂ ਹੋਈਆਂ ਵਿਸਰੀਆਂ, ਸਰੀਰ ਨੇ ਮਿੱਟੀ ਹੋ ਜਾਣਾ, ਨਾਲ ਹੀ ਸਾਰਾ ਕੁਝ ਮਿੱਟੀ ਹੋ ਜਾਣਾ ਵਾ। ਅਤੇ ਆਪਾਂ ਇਹਨਾਂ ਗੱਲਾਂ ਨੂੰ ਨਾਲੋਂ ਨਾਲ ਮਨ 'ਚੋਂ ਸਾਫ਼ ਕਰੀ ਜਾਈਏ। ਮਨ ਦੀ ਸਫਾਈ ਘਰ ਨਾਲੋਂ ਵੀ ਜ਼ਿਆਦਾ ਕਿਤੇ ਜ਼ਿਆਦਾ ਜ਼ਰੂਰੀ ਆ, ਕਿਉਂਕਿ ਮਨ ਸਾਫ਼ ਆ ਨਾ ਤਾਂ ਤੁਸੀਂ ਘਰ ਵੀ ਸਾਫ਼ ਰੱਖੋਗੇ, ਚੌਗਿਰਦਾ ਵੀ ਸਾਫ਼ ਰੱਖੋਗੇ, ਰਿਸ਼ਤਿਆਂ ਨਾਲ ਵੀ ਹੱਸਦੇ ਖੇਡਦੇ ਰਹੋਗੇ। ਇਸ ਲਈ ਆਪਾਂ ਸ ਜਿੱਦਣ ਰੋਜ਼ ਆਪਾਂ ਲੇਡੀਜ਼ ਨੂੰ ਇਹ ਪ੍ਰਣ ਕਰ ਲੈਣਾ ਚਾਹੀਦਾ ਆਪਣੇ ਆਪ ਨਾਲ ਕਿ ਘਰ ਦੀ ਸਫਾਈ ਦੇ ਨਾਲ ਨਾਲ ਹੀ ਮਨ ਦੀ ਸਫਾਈ ਜਿਹੜੀ ਆ ਆਪਾਂ ਕਰਨੀ ਆ। ਹੋਰ ਕੁਛ ਨਹੀਂ ਜੇ ਬਾਹਲਾ ਸਮਾਂ ਨਹੀਂ ਹੈ ਤੁਹਾਡੇ ਕੋਲ, ਕਿਸੇ ਵੀ ਧਰਮ ਨਾਲ ਤੁਸੀਂ ਸੰਬੰਧ ਰੱਖਦੇ ਜੇ, ਮੈਂ ਇਹ ਨਹੀਂ ਕਹਿੰਦੀ ਵੀ ਇਕੱਲੇ ਸਿੱਖਾਂ ਵਾਸਤੇ ਜਾਂ ਕਿਸੇ ਵਾਸਤੇ, ਕਿਸੇ ਵੀ ਧਰਮ ਨਾਲ। ਅੱਜ ਕੱਲ੍ਹ ਤਾਂ ਵੇਖੋ ਕਿੰਨਾ ਮਾਡਰਨ ਸਮਾਂ, ਆਪਾਂ ਨੂੰ ਮਤਲਬ ਪਰਮਾਤਮਾ ਦਾ ਸ਼ੁਕਰ ਵੀ ਕਰਨਾ ਚਾਹੀਦਾ ਵੀ ਇੰਨੇ ਸੋਹਣੇ ਯੁੱਗ ਵਿੱਚ ਉਹਨੇ ਸਾਨੂੰ ਮਤਲਬ ਧਰਤੀ 'ਤੇ ਆਉਣ ਦਾ ਮੌਕਾ ਦਿੱਤਾ। ਵੀ ਨਹੀਂ ਪਾਠ ਕਰਨ ਦਾ ਜਾਂ ਤੁਹਾਡੀ ਜੋ ਵੀ ਗੁਰਬਾਣੀ ਤੁਸੀਂ ਹੈ ਨਾ ਆਪਣੇ ਧਰਮ ਦੇ ਅਨੁਸਾਰ ਪੜ੍ਹਦੇ ਜੇ, ਨਹੀਂ ਸਮਾਂ ਹੈਗਾ ਤਾਂ ਟੀ ਵੀ 'ਤੇ ਲਾ ਲਓ, ਲਾਗੇ ਤੁਸੀਂ ਫੋਨ ਚਲਾ ਲਓ, ਗੁਰਬਾਣੀ ਲਾ ਲਓ, ਕੋਈ ਕਥਾ ਕੀਰਤਨ, ਮਤਲਬ ਵਿਦਵਾਨ ਲੋਕ ਕਿੰਨੇ ਬਾਬਾ ਜੀ ਪਾਠ ਪੂਜਾ ਕਰਦੇ ਆ, ਸੁਣਨ ਨਾਲ ਵੀ ਤੁਹਾਡੇ ਮਨ ਨੂੰ ਬੜੀ ਪਵਿੱਤਰਤਾ ਹਾਸਲ ਹੁੰਦੀ ਆ, ਬੜੀ ਸ਼ਾਂਤੀ ਮਿਲਦੀ ਆ। ਕਰ ਨਹੀਂ ਸਕਦੇ ਤਾਂ ਸੁਣ ਹੀ ਲਓ, ਸੁਣਨਾ ਵੀ ਉਨਾ ਹੀ ਜ਼ਿਆਦਾ ਵਧੀਆ ਹੈਗਾ ਵਾ। ਬਾਕੀ ਕੋਸ਼ਿਸ਼ ਕਰੀਏ। ਦੇਖੋ, ਮਤਲਬ ਮੈਨੂੰ ਇਹ ਲੱਗਦਾ ਸੀ ਜਦੋਂ ਮੈਂ ਬੱਚੇ ਆਪਣੇ ਸਕੂਲ ਪੜ੍ਹਨੇ ਪਾਏ ਸੀ, ਮੇਰਾ ਹਰ ਵੇਲੇ ਆਰਗਿਊ ਹੁੰਦਾ ਸੀ ਵੀ ਤੁਸੀਂ ਬੱਚਿਆਂ ਨੂੰ ਪਾਠ ਤੁਸੀਂ ਕਹਿੰਦੇ ਸੀ ਸਿਖਾਉਂਦੇ ਕਿਉਂ ਨਹੀਂ, ਸਿਖਾਉਂਦੇ ਕਿਉਂ ਨਹੀਂ। ਪਰ ਮੈਂ ਸੋਚਿਆ ਕਿ ਮੈਂ ਵੀ ਤਾਂ ਮਦਰ ਹਾਂ, ਮੇਰਾ ਜੇ ਬਾਕੀ ਫਰਜ਼ ਬਣਦਾ ਇਹਨਾਂ ਨੂੰ ਚੰਗੀਆਂ ਗੱਲਾਂ ਸਿਖਾਉਣਾ ਅਤੇ ਬਾਣੀ ਸਿਖਾਉਣਾ ਜਾਂ ਬਾਣੀ ਕਰਨਾ ਵੀ ਮੇਰਾ ਮੇਰਾ ਵੀ ਉਨਾ ਹੀ ਫਰਜ਼ ਆ, ਸ਼ਾਇਦ ਉਹਨਾਂ ਤੋਂ ਵੀ ਕਿਤੇ ਜ਼ਿਆਦਾ, ਕਿਉਂਕਿ ਜ਼ਰੂਰੀ ਨਹੀਂ ਸਕੂਲਾਂ ਵਿੱਚ ਸਿਖਾਈ ਜਾਵੇ, ਸਾਡਾ ਵੀ ਉਨਾ ਹੀ ਕੰਟਰੀਬਿਊਸ਼ਨ ਬਣਦਾ ਬੱਚਿਆਂ ਪ੍ਰਤੀ। ਖੁਦ ਵੀ ਸਾਨੂੰ ਪਾਠ ਪੂਜਾ, ਇੱਕ ਸੌਖਾ ਤਰੀਕਾ ਦੱਸਾਂ, ਯਾਦ ਕਰ ਲਓ ਬਾਣੀ, ਜਿੰਨੀ ਹੋ ਸਕੇ ਉਨੀਆਂ ਬਾਣੀਆਂ ਤੁਸੀਂ ਯਾਦ ਕਰ ਲਓ। ਅਤੇ ਜਦੋਂ ਤੁਸੀਂ ਕੰਮ ਕਰਦੇ ਜੇ, ਮਨ ਵਿੱਚ ਮਾੜੀਆਂ ਗੱਲਾਂ ਲਿਆਉਣ ਦੀ ਬਜਾਏ ਵੀ ਮੈਨੂੰ ਫਲਾਣੀ ਭੈਣ ਨੇ ਆਹ ਕਿਹਾ ਸੀ, ਮੇਰੀ ਸੱਸ ਨੇ ਆਹ ਕਿਹਾ ਸੀ, ਮੇਰੀ ਮਾਂ ਨੇ ਆਹ ਕਿਹਾ ਸੀ, ਮੇਰੇ ਭਰਾਵਾਂ ਨੇ ਆਹ ਕਿਹਾ ਸੀ, ਉਹਨਾਂ ਗੱਲਾਂ ਨੂੰ ਯਾਦ ਕਰਨ ਦੀ ਬਜਾਏ ਵਾਹਿਗੁਰੂ ਦਾ ਸਿਮਰਨ ਕਰੋ, ਮਹਾਰਾਜ ਦਾ ਨਾਂ ਲਓ ਅਤੇ ਵੇਖਿਓ ਕਿੰਨੀ ਮਹਾਰਾਜ ਬਰਕਤ ਪਾਉਂਦਾ ਵਾ। ਸਰੀਰ ਦੇਹੀ ਵੀ ਤੁਹਾਡੀ ਤੰਦਰੁਸਤ ਰਹੂਗੀ, ਘਰ ਵੀ ਤੁਹਾਡਾ ਤੰਦਰੁਸਤ ਰਹੂਗਾ, ਪਰਿਵਾਰ ਵੀ ਤੁਹਾਡਾ ਖੁਸ਼ ਰਹੂਗਾ। ਕਿਉਂਕਿ ਜਦੋਂ ਸਾਡਾ ਮਨ ਖੁਸ਼ ਆ ਨਾ, ਜੇ ਔਰਤ ਦਾ ਮਨ ਖੁਸ਼ ਆ, ਜਿਹਨੇ ਘਰ ਨੂੰ ਸੰਭਾਲਣਾ, ਜੀਆਂ ਨੂੰ ਸੰਭਾਲਣਾ, ਤਾਂ ਸਾਰਾ ਕੁਝ ਹੀ ਖੁਸ਼ ਰਹਿਣਾ। ਅਤੇ ਜਦੋਂ ਅਸੀਂ ਖਿਝੇ ਖਿਝੇ ਰਵਾਂਗੇ, ਟੁੱਟ ਟੁੱਟ ਕੇ ਪਵਾਂਗੇ, ਤਾਂ ਸਾਰਾ ਕੁਝ ਹੀ ਉਥਲ ਪੁਥਲ ਰਹਿਣਾ ਵਾ। ਇਸ ਲਈ ਵਾਹਿਗੁਰੂ ਦਾ ਲੜ ਫੜਨਾ ਚਾਹੀਦਾ। ਜਿਵੇਂ ਅਸੀਂ ਬੱਚਿਆਂ ਨੂੰ ਸਵੇਰੇ ਸਕੂਲ ਤੋਰਦੇ ਹਾਂ ਨਾ, ਅਤੇ ਅਸੀਂ ਪੰਜ ਵਜੇ ਉੱਠ ਕੇ ਬਾਬਾ ਜੀ ਦਾ ਪਾਠ ਲਾ ਲੈਂਦੇ ਹਾਂ ਨਾ, ਦਰਬਾਰ ਸਾਹਿਬ ਤੋਂ ਆਉਣ ਡਿਆ ਹੁੰਦਾ, ਅਤੇ ਧਿਆਨ ਹੀ ਉੱਧਰ ਹੋ ਜਾਂਦਾ ਗੁਰਬਾਣੀ ਵੱਲ, ਫਿਰ ਕਥਾ ਕੀਰਤਨ ਸ਼ੁਰੂ ਹੋ ਜਾਂਦੇ, ਉੱਧਰ ਹੀ ਧਿਆਨ ਹੋ ਜਾਂਦਾ ਵਾ। ਕੰਮ ਕਰਦੇ ਕਰਦੇ ਵੀ ਭਾਵੇਂ ਆਪਣੀਆਂ ਵੀ ਗੱਲਾਂ ਕਰਨ ਦੇ ਹੋਈਏ ਅਤੇ ਨਾਲ ਮਨ ਉੱਧਰ ਹੀ ਹੁੰਦਾ ਵਾ। ਅਤੇ ਉਹ ਜਿਉਂ-ਜਿਉਂ ਕੰਨਾਂ 'ਚ ਆਵਾਜ਼ ਪੈਂਦੀ ਆ, ਚੰਗੀਆਂ ਗੱਲਾਂ ਸੁਣੀ ਦੀਆਂ ਵਾ, ਗੁਰਬਾਣੀ ਦੀ ਕਥਾ ਸੁਣੀ ਦੀ ਆ, ਅਤੇ ਉਹ ਲੱਗਦਾ ਵੀ ਵਾਕਿਆ ਹੀ ਇਹ ਸਾਡੀ ਜ਼ਿੰਦਗੀ ਦਾ ਮੇਨ ਮਕਸਦ ਹੀ ਜਿਹੜਾ ਵਾ ਉਹ ਪਰਮਾਤਮਾ ਨੂੰ ਯਾਦ ਕਰਨਾ, ਧਰਤੀ ਨੂੰ ਜਿਹੜਾ ਵਾ ਉਹਦੀ ਜੋ ਬਖਸ਼ੀ ਉਹਨੇ ਕੁਦਰਤ ਆ, ਉਹਦੇ ਨਾਲ ਪ੍ਰੇਮ ਪਿਆਰ ਬਣਾਏ ਰੱਖਣਾ ਵਾ। ਅਤੇ ਸਾਨੂੰ ਇਹਨਾਂ ਗੱਲਾਂ ਵੱਲ ਗੌਰ ਕਰਨਾ ਚਾਹੀਦਾ ਵਾ। ਬਾਕੀ ਕੋਈ ਬੋਲਣ 'ਚ ਵਾਧ ਘਾਟ ਹੋ ਗਈ ਹੋਵੇ ਤਾਂ ਮੈਂ ਮਾਫੀ ਮੰਗਦੀ ਹਾਂ। ਨਹੀਂ, ਛੋਟਾ ਜਿਹਾ ਪਰਿਵਾਰ ਵਾਹਿਗੁਰੂ ਨੇ ਬੜਾ ਸੋਹਣਾ ਜੀ ਬਖਸ਼ੇ ਆ ਅਤੇ ਉਹਦੀਆਂ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਦਾ। ਮੇਰਾ ਤਾਂ ਮੇਨ ਮਕਸਦ ਹੀ ਇਸ ਚੈਨਲ ਨੂੰ ਬਣਾਉਣਾ ਵੀ ਆਪਣੇ ਜੀਵਨ ਦੀਆਂ ਯਾਦਾਂ ਕਲੈਕਟ ਕਰਕੇ ਰੱਖਣੀਆਂ, ਵੀ ਚਲੋ ਜਦੋਂ ਬਜ਼ੁਰਗ ਹੋ ਜਾਂਗੇ, ਬੱਚੇ ਜਵਾਨ ਹੋ ਜਾਣਗੇ, ਵਿਆਹੇ ਵਰੇ ਜਾਣਗੇ, ਫਿਰ ਅਸੀਂ ਉਹੀ ਵੀਡੀਓ ਕੱਢ ਕੱਢ ਵੇਖਿਆ ਕਰਾਂਗੇ। ਬਾਕੀ ਜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਰੱਬ ਰਾਖਾ ਜੀ।